ਫਰੀਦਾ ਜਬ ਹਮ ਆਏ ਜਗਤ ਮੇ ਜਗ ਹੱਸਾ ਹਮ ਰੋਏ, ਐਸੀ ਕਰਨੀ ਕਰ ਚੱਲੇ ਹਮ ਹੱਸੇ ਰੋਏ। ਇਹ ਤੁਕਾਂ ਜਵੰਦੇ ਵੀਰ ਤੇ ਬਿਲਕੁਲ ਸਹੀ ਢੁਕਦੀਆਂ ਨੇ ਕਿ ਉਹ ਸਟੇਜਾਂ ਤੇ ਨਚਾਉਣ ਵਾਲਾ, ਆਪਦੀਆਂ ਗੱਲਾਂ ਨਾਲ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਕੇ ਤੁਰ ਗਿਆ। ਰੰਗ ਬਰੰਗੀਆਂ ਡਰੈਸਾਂ ਪਾਉਣ ਵਾਲਾ ਅੱਜ ਸਾਰੇ ਸਾਡੇ ਕੱਪੜੇ ਚਿੱਟੇ ਕਰ ਗਿਆ। ਅੱਜ ਪੂਨੇ ਪਿੰਡ ਦੀਆਂ ਗਲੀਆਂ ਉਦਾਸ ਨੇ। ਜਿਹੜੀ ਮੇਨ ਰੋਡ ਤੋਂ ਪੂਨੇ ਪਿੰਡ ਨੂੰ ਸੜਕ ਮੁੜਦੀ ਆ, ਅੱਜ ਉਹ ਵੀ ਅੱਗੇ ਲਹਿਰੀਏ ਪਾਉਂਦੀ ਜਵੰਦੇ ਦੇ ਨਾਲ, ਅੱਜ ਉਹ ਵੀ ਉਦਾਸ ਹੈ। ਕਹਿੰਦੇ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜੇ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਜਵੰਦੇ ਵਰਗੇ ਆਰਟਿਸਟ ਰੋਜ਼ ਰੋਜ਼ ਨਹੀਂ ਜੰਮਦੇ। ਹਜ਼ਾਰੋਂ ਬਰਸ ਨਰਗਸ ਆਪਣੀ ਬੇਨੂਰੀ ਪੇ ਰੋਤੀ ਹੈ। ਬੜੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਘਾਟਾ ਕਦੋਂ ਪੂਰਾ ਹੋਊਗਾ। ਆਪਾਂ ਕਹਿੰਦੇ ਦੁੱਖ ਬਹੁਤ ਹੈ, ਉਹ ਅਲਫਾਜ਼ ਵੀ ਨਹੀਂ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਇਹ ਦੁੱਖ ਜ਼ਾਹਰ ਕੀਤਾ ਜਾਵੇ। ਅਸੀਂ ਸੰਸਕਾਰ ਤੇ ਵੀ ਆਏ, ਮੈਂ ਜਵੰਦੇ ਨੂੰ ਮੋਢਾ ਵੀ ਦਿੱਤਾ, ਆਪਦੇ ਹੱਥੀਂ ਅਗਨ ਭੇਂਟ ਵੀ ਕਰਾਇਆ, ਪਰ ਅੱਜ ਵੀ ਯਕੀਨ ਨਹੀਂ ਆਉਂਦਾ ਵੀ ਸਾਡੇ ਵਿੱਚ ਨਹੀਂ। ਉਸ ਤੋਂ ਬਾਅਦ ਹੀ ਪਰਸੋਂ ਵੀ ਆਏ ਅਸੀਂ, ਕੱਲ੍ਹ ਵੀ ਆਏ, ਮਾਤਾ ਦੇ ਨਾਲ, ਦਾਦੀ ਜੀ ਨਾਲ ਦੁੱਖ ਸਾਂਝਾ ਕੀਤਾ। ਤੇ ਜਦੋਂ ਮਾਤਾ ਜੀ ਨੇ ਜੱਫੀ ਪਾ ਕੇ ਕਿਹਾ ਕਿ ਸੁੱਖੀ ਮੈਂ ਹਾਰ ਗਈ, ਮੇਰਾ ਹੌਸਲਾ ਟੁੱਟ ਗਿਆ। ਮੈਂ ਕਿਹਾ ਜੀ ਮੇਰੇ ਕੋਲ ਇੰਨੀ ਵੀ ਮੇਰੇ 'ਚ ਹਿੰਮਤ ਨਹੀਂ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਕਹਾਂ ਵੀ ਤੁਸੀਂ ਹੌਸਲਾ ਰੱਖੋ, ਕਿਉਂਕਿ ਇਹ ਕਈ ਵਾਰੀ ਇਹ ਐਡਾ ਵੱਡਾ ਦੁੱਖ ਹੈ ਜਿਹੜਾ ਤੁਸੀਂ ਬਿਆਨ ਵੀ ਨਹੀਂ ਕਰ ਸਕਦੇ। ਦਾਦੀ ਜੀ ਕਹਿੰਦੇ ਪੁੱਤ ਅਸੀਂ ਕੀ ਕਰਾਂਗੇ। ਸਭ ਤੋਂ ਵੱਡਾ ਦੁੱਖ ਤੁਸੀਂ ਕੱਲ੍ਹ ਬੈਠੇ ਸੀ, ਵੱਖਰੇ ਵੱਖਰੇ ਥਾਂ ਤੋਂ ਲੋਕ ਦੁੱਖ ਜ਼ਾਹਰ ਕਰਨ ਆ ਰਹੇ ਨੇ, ਤੇ ਮੈਨੂੰ ਸਭ ਤੋਂ ਵੱਡਾ ਦੁੱਖ ਉਹ ਲੱਗਿਆ ਕਿ ਲੋਕ ਆਪਦਾ ਦੁੱਖ ਵੰਡਾਉਣ ਲਈ ਆਉਂਦੇ ਨੇ, ਘਰ ਦੇ ਵਿੱਚ ਕੋਈ ਮਰਦ ਮੈਂਬਰ ਨਹੀਂ ਜਿਹਦੇ ਨਾਲ ਉਹ ਦੁੱਖ ਸਾਂਝਾ ਕਰ ਸਕਣ। ਤੇ ਲੋਕ ਆ ਕੇ ਬੈਠ ਕੇ ਚਲੇ ਜਾਂਦੇ ਸੀ, ਆਪਦਾ ਕਿਸੇ ਨਾਲ ਦੁੱਖ ਵੀ ਜ਼ਾਹਰ ਨਹੀਂ ਕਰ ਸਕਦੇ ਸੀ। ਤੇ ਇਹ ਜਿਹੜਾ ਘਾਟਾ ਹੈ ਪੂਰਾ ਤਾਂ ਨਹੀਂ ਹੋਣਾ। ਆਪਾਂ ਸਾਰਿਆਂ, ਤੁਸੀਂ ਵੀ ਆਏ ਹੋ, ਅਸੀਂ ਵੀ ਆਏ ਆ, ਕਹਿੰਦੇ ਵੀ ਦੁੱਖ ਵੰਡਾਇਆ ਘਟ ਜਾਂਦਾ, ਪਰ ਅਸਲੀ ਦੁੱਖ ਮੈਨੂੰ ਲੱਗਦਾ ਉਦੋਂ ਸ਼ੁਰੂ ਹੋਣਾ ਜਦੋਂ ਅਸੀਂ ਭੋਗ ਦੀ ਅੰਤਿਮ ਅਰਦਾਸ ਹੋ ਜਾਣੀ ਆ, ਸਾਰਿਆਂ ਨੇ ਆਪਦੇ ਦੇ ਕੰਮਾਂ 'ਚ ਰੁੱਝ ਜਾਣਾ। ਉਹ ਪਰਿਵਾਰ ਨਾਲ ਕੀ ਬੀਤੀ, ਕਿਵੇਂ ਉਹਨਾਂ ਨੇ ਦਿਨ ਗੁਜ਼ਾਰਨੇ ਨੇ। ਉਹ ਭੈਣ ਜਿਹਦੇ ਸਿਰ ਦਾ ਸਾਈਂ ਚਲੇ ਗਿਆ, ਉਹ ਸਹੁਰਾ ਪਰਿਵਾਰ ਜਿਨ੍ਹਾਂ ਨੇ ਚਾਵਾਂ ਦੇ ਨਾਲ ਆਪਣੀ ਧੀ ਜਿਹਦੇ ਲੜ ਲਾਈ ਸੀ, ਉਹ ਐਡੀ ਵੱਡੀ ਉਮਰ ਕਿਵੇਂ ਕੱਢੂਗੀ? ਕਿਉਂਕਿ ਜਦੋਂ ਇਹਦੇ ਬਾਰੇ ਸੋਚਦੇ ਆ ਤਾਂ ਹਰ ਹਰ ਬੰਦਾ ਉਹਦੇ ਅਲਫਾਜ਼ ਮੁੱਕ ਜਾਂਦੇ ਨੇ ਵੀ ਮੈਂ ਇਹ ਦੁੱਖ ਨੂੰ ਕਿਵੇਂ ਦੱਸਾਂ ਕਿ ਇਹ ਪਰਿਵਾਰ ਨਾਲ ਅੱਗੇ ਕਿਵੇਂ ਪਾਣਾ, ਕਿਵੇਂ ਆਪਦੀ ਜ਼ਿੰਦਗੀ ਗੁਜ਼ਾਰਨਗੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਥੇ ਬੋਲਣ ਤੱਕ ਹੀ ਸੀਮਿਤ ਨਾ ਰਹੀਏ, ਤੁਸੀਂ ਵੀ ਇਹਨੂੰ ਰਿਕਾਰਡ ਕਰਨ ਤੱਕ ਸੀਮਿਤ ਨਾ ਰਹੋ, ਕਿ ਇਸ ਭੋਗ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਐਦਾਂ ਹੀ ਤੁਸੀਂ ਜੁੜੇ ਰਹੋ। ਸਾਰੇ ਸਾਡਾ ਫਰਜ਼ ਬੋਲ ਜੀਏ ਤੇ ਮੁੜ ਕੇ ਇੱਥੇ ਕੋਈ ਖੜੇ ਨਾ। ਅੱਗੇ ਤੋਂ ਵੀ ਪਰਿਵਾਰ ਦੇ ਨਾਲ ਜੇ ਇੱਕ ਜਵੰਦਾ ਗਿਆ, ਤੁਸੀਂ ਹਜ਼ਾਰਾਂ ਜਵੰਦੇ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ।